ਬਾਬਾ ਤੇਰੇ ਕਿਰਤ ਕਰਨ ਦੇ ਉਪਦੇਸ਼ ਤੇ ਪਿੰਡ ਮੰਡੀ ਕਲਾਂ ਦਾ ਬਜ਼ੁਰਗ ਸ਼ੇਰ ਸਿੰਘ 70 ਸਾਲਾਂ ਤੋਂ ਪਹਿਰਾ ਦੇ ਰਿਹਾ। 35 ਸਾਲ ਸੀਰ ਕੀਤਾ ਤੇ ਹੁਣ 25 ਸਾਲਾਂ ਤੋਂ ਦਿਹਾੜੀ ਕਰਦਾ ਰਿਹਾ। ਕਿਰਤ ਦਾ ਸਰੂਰ ਇੰਨਾ ਕਿ ਚਿਹਰੇ ਤੇ ਹਾਲੇ ਵੀ ਹਾਸੇ ਰਹਿੰਦੇ ਹਨ। ਆਓ ਇਸ ਦੇ ਸੰਘਰਸ਼ਮਈ ਜੀਵਨ ਬਾਰੇ ਇਸ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਠੀਕ ਹੈ ਜੀ।
ਕਿੰਨੀ ਉਮਰ ਹੋ ਗਈ ਜੀ ਹੁਣ ਤੁਹਾਡੀ?
ਉਮਰ ਜੀ 70 ਸਾਲ ਦੇ ਨੇੜੇ ਲੱਗੀ ਹੈ।
ਅੱਛਾ, 70 ਸਾਲ ਹੋ ਗਏ ਜੀ। ਠੀਕ ਹੈਗਾ। ਤੇ ਤੁਸੀਂ ਪਹਿਲੀ ਵਾਰ ਜਦੋਂ ਬੱਚੇ ਸੀਗੇ ਉਦੋਂ ਤੇ ਕਦੋਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ?
ਜਦੋਂ ਜੀ ਮਤਲਬ ਮੈਂ ਕੰਮ ਕਰਨ ਲੱਗਿਆ, ਮੈਂ ਪਹਿਲਾਂ ਤਾਂ ਮੈਂ ਬੱਕਰੀਆਂ ਚਾਰੀਆਂ 5-7 ਸਾਲ।
ਅੱਛਾ, ਕਿੱਡੀ ਕੁ ਉਮਰ ਦੇ ਨੇ ਸ਼ੁਰੂ ਕਰਤਾ ਸੀਗਾ?
ਉਹ ਬੱਕਰੀਆਂ ਦਾ ਮੈਨੂੰ ਜੀ ਮਤਲਬ 10 ਕੁ ਸਾਲ ਦੇ ਨੂੰ ਲਾਤਾ ਸੀਗਾ।
ਠੀਕ ਹੈਗਾ।
ਤੇ ਉਦੋਂ ਬਾਅਦ ਫਿਰ ਮਤਲਬ ਮੈਂ ਰਲਿਆ ਸੀ ਠੇਕੇ ਤੇ ਪਾਲੀ।
ਅੱਛਾ, ਪਾਲੀ ਰਲ ਗਏ ਸੀ।
ਹਾਂ,
ਉਦੋਂ ਉਮਰ ਕਿੱਡੀ ਕੁ ਸੀਗੀ?
ਉਮਰ ਉਦੋਂ ਸੀਗੀ 17 ਕੁ ਸਾਲ ਦੀ।
ਅੱਛਾ, 17 ਸਾਲ ਦੀ ਸੀ। ਤੇ ਉਦੋਂ ਕਿੰਨੇ ਰੁਪਈਆਂ ਤੇ ਰਲੇ ਸੀਗੇ ਫਿਰ ਤੁਸੀਂ?
ਉਦੋਂ ਰੁਪਈਏ ਰਲਿਆ ਸੀਗਾ ਜੀ, ਮੈਂ 300 ਤੇ ਰਲਿਆ ਸੀਗਾ ਜੀ ਉਦੋਂ।
ਅੱਛਾ।
ਹਾਂ, ਮਤਲਬ ਬਾੜਾ ਸੀ ਉਦੋਂ ਬਾੜਾ। 300 ਤੇ ਰਿਹਾ ਸੀ ਸਾਲ ਭਰ ਤੇ।
ਅੱਛਾ, ਤੇ
ਫਿਰ ਮੈਂ ਇਹ 2 ਸਾਲ ਲਾਏ ਮਤਲਬ ਲਗਾਤਾਰ।
ਲਗਾਤਾਰ 6 ਮਹੀਨੇ?
ਹੈਂ, 2 ਸਾਲ ਲਾਏ ਜੀ ਮਤਲਬ।
ਹਾਂ, ਲਗਾਤਾਰ ਮਤਲਬ 2 ਸਾਲ। ਤੇ ਤੁਸੀਂ ਫਿਰ ਸੀਰ ਕਰਨਾ ਕਿਉਂ ਸ਼ੁਰੂ ਕਰਤਾ ਸੀਗਾ? ਬੱਕਰੀਆਂ 'ਚ ਮੁਨਾਫਾ ਨਹੀਂ ਸੀਗਾ, ਕੀ ਕਾਰਨ ਹੋਇਆ?
ਮੁਨਾਫਾ ਤਾਂ ਸੀਗਾ ਜੀ ਐਂ ਜੀ, ਹੁਣ ਅਸੀਂ ਨਾ ਮਤਲਬ ਮੰਦਾ ਸੀ ਕੰਮ ਤੇ ਉਦੋਂ, ਤੇ ਮਤਲਬ ਕੁੜੀ ਵਿਆਹੁਣੀ ਸੀ, ਭੈਣ ਵਿਆਹੁਣੀ ਸੀ।
ਹੂੰ ਹੂੰ। ਪੈਸਿਆਂ ਦੀ ਲੋੜ ਸੀ।
ਹਾਂ, ਮੇਰਾ ਭਰਾ ਮੈਨੂੰ ਕਹਿੰਦਾ ਵੀ ਤੂੰ ਸੀਰੀ ਪਾਲੀ ਰਲ।
ਹਾਂ।
ਫਿਰ ਮੈਥੋਂ ਵੱਡਾ ਸੀਗਾ ਉਹ ਵੀ।
ਹੂੰ
ਉਹ ਵੀ ਕਮਾਈ ਕਰਦਾ ਸੀ ਬਹੁਤ ਜ਼ਿਆਦਾ, ਤੇ ਮੈਂ ਵੀ ਸਾਡੇ ਮਤਲਬ ਮੇਰਾ ਕੰਮ ਤਾਂ ਕਰੀ, ਜਿਹੜਾ ਪਿਓ ਕੰਮ ਵਾਲਾ ਕਰਦਾ ਸੀ, ਅਸੀਂ ਵੀ ਕੰਮ ਫਿਰ ਉਹਦੇ ਮਗਰ ਹੀ ਲੱਗੇ।
ਹੂੰ। ਅੱਛਾ, ਤੇ ਮਾਂ ਪਿਓ ਤੁਹਾਡਾ ਵੀ ਉਹ ਵੀ ਸੀਰੀ ਕਰਦੇ ਸੀਗੇ?
ਹਾਂ ਹਾਂ ਜੀ, ਸੀਰੀ ਕਰਦਾ ਸੀ।
ਠੀਕ ਹੈਗਾ। ਤੇ ਉਹਨਾਂ ਦੇ ਨਾਲ ਹੀ ਤੁਸੀਂ ਫਿਰ ਸੀਰ ਕਰਨ ਲੱਗ ਗਏ।
ਹਾਂ, ਉਹਦੇ ਮਗਰ ਹੀ ਲੱਗ ਗਏ ਅਸੀਂ, ਹਾਂ ਜੀ।
ਹੂੰ। ਤੇ ਪਹਿਲੀ ਵਾਰ ਕਿਹਦੇ ਨਾਲ ਸੀਰ ਕੀਤਾ ਜੀ ਤੁਸੀਂ?
ਪਹਿਲੀ ਬਾਤ ਜੀ ਅਸੀਂ ਮੈਂ ਜਦੋਂ ਰਲਿਆ ਮਤਲਬ 300 ਤੇ ਰਲਿਆ ਸੀ ਮੈਂ ਗੁਰਦਿਆਲ ਔਲਖ ਨਾਲ।
ਹੂੰ। ਕਿਵੇਂ ਲੱਗਿਆ ਉਦੋਂ ਤੁਹਾਨੂੰ, ਔਖਾ ਲੱਗਿਆ ਕਿ ਨਹੀਂ?
ਔਖਾ ਤਾਂ ਕੋਈ ਲੱਗਾ ਨਹੀਂ ਜੀ, ਹੁਣ ਜਦੋਂ ਕੰਮ 'ਚ ਧਿਆਨ ਨਹੀਂ ਸੀਗਾ, ਕੰਮ 'ਚ ਕੋਈ ਕੋਈ ਔਖਾ ਲੱਗਿਆ।
ਹੂੰ
ਉਹਦੇ ਬਾਅਦ ਫਿਰ ਮੈਂ ਉਹਦੇ ਭਰਾ ਨਾਲ ਰਲਿਆ, ਦੂਜੇ ਨਾਲ, ਵਜ਼ੀਰ ਸਾਹਿਬ ਨਾਲ।
ਹੂੰ ਹੂੰ
3 ਸਾਲ ਉਹਦੇ ਨਾਲ, ਮਤਲਬ ਉਹਨਾਂ ਸਾਰੇ ਪਰਿਵਾਰ ਨਾਲ ਮੈਂ ਲਗਾਤਾਰ 10 ਸਾਲ ਲਾਏ।
ਹੂੰ। ਅੱਛਾ, ਤੇ ਕਿਹੋ ਜਿਹਾ ਰਿਹਾ ਵਿਵਹਾਰ ਉਹਨਾਂ ਦਾ ਤੁਹਾਡੇ?
ਵਿਵਹਾਰ ਪੂਰਾ ਵਧੀਆ ਰਿਹਾ ਜੀ।
ਹਾਂ।
ਬਹੁਤ ਵਧੀਆ ਸੀ ਬੰਦੇ, ਭਲੇ ਮਾਨਸ ਬੰਦੇ ਨੇ ਸਾਰੇ।
ਹਾਂ, ਕਿਤੇ ਤੂੰ ਮੈਂ ਤਾਂ ਨਹੀਂ ਹੋਈ ਉਹਨਾਂ ਨਾਲ ਕਦੇ?
ਤੇ ਨਾ ਨਾ, ਕਿਤੇ ਨਹੀਂ ਹੋਈ ਤੂੰ ਮੈਂ ਤਾਂ, ਮਤਲਬ ਮੈਂ 35 ਸਾਲ ਲਾਤੇ ਸੀ ਤੇ ਮੈਂ ਕਿਤੇ ਤੂੰ ਮੈਂ ਕਿਸੇ ਨਾਲ ਨਹੀਂ ਹੋਈ ਅੱਜ ਤੱਕ।
ਹੂੰ। ਠੀਕ ਹੈਗਾ। ਤੇ ਜਿਵੇਂ ਹਾਂ ਹਾਂ।
ਬਸ। ਹੱਸ ਕੇ ਬੁਲਾਉਂਦੇ ਸੀਗੇ ਤੇ ਹੱਸ ਕੇ ਬੋਲਦੇ ਸੀਗੇ।
ਤੇ ਕਿੰਨੇ ਵਜੇ ਵਗ ਜਾਂਦੇ ਸੀ ਤੁਸੀਂ ਫਿਰ?
ਅਸੀਂ ਵਗ ਜਾਂਦੇ ਸੀਗੇ ਜੀ, ਮਤਲਬ ਸੁਨੇਹੇ ਵਗ ਜਾਂਦੇ ਸੀ। ਪਹਿ ਪੜਦੀ ਨਾਲ ਮਤਲਬ ਕਿ ਘਰੇ ਵਗ ਜਾਂਦੇ ਸੀ ਜ਼ਿਮੀਂਦਾਰ।
ਮੂੰਹ ਹਨੇਰੇ।
ਹਾਂ।
ਤੇ ਆਉਂਦੇ ਕਦੋਂ ਸੀਗੇ ਫਿਰ?
ਆਉਂਦੇ ਤਾਂ ਕਦੇ 7 ਵੀ ਵੱਜ ਜਾਂਦੇ ਸੀਗੇ, ਕਿਤੇ ਹਨੇਰਾ ਵੀ ਹੋ ਜਾਂਦਾ ਸੀ ਵੱਧ। ਕਿਉਂ ਉਦੋਂ ਹਨੇਰੇ ਵੇਲੇ ਕੰਮ ਬਾਹਲਾ ਕਰਦੇ ਸੀਗੇ।
ਅੱਛਾ।
ਦੁਪਹਿਰੇ ਮਤਲਬ ਹਟ ਜਾਂਦੇ ਸੀ ਗਰਮੀ 'ਚ, ਜਾਂ ਖੇਤ ਬਹਿ ਜਾਂਦੇ ਜਾਂ ਪਿੰਡ ਆ ਜਾਂਦੇ।
ਤੇ ਜਿਵੇਂ ਹੁਣ ਤੁਸੀਂ ਅਬ ਤੁਹਾਡੇ ਪਿੰਡ ਇੱਥੇ ਮੰਡੀ ਕਲਾਂ ਸਕੂਲ ਹੈਗਾ, ਉਦੋਂ ਸੀਗਾ ਸਕੂਲ?
ਹਾਂਜੀ। ਸਕੂਲ ਸੀਗਾ ਜੀ ਉਦੋਂ, ਸਾਡੇ ਬਣਿਆ ਸੀ ਸਕੂਲ ਉਦੋਂ, ਜਦੋਂ ਮੈਂ ਮਾਲ ਚਾਰਦਾ ਸੀਗਾ।
ਅੱਛਾ। ਤੇ ਜਦੋਂ ਮਾਲ ਚਾਰਦੇ ਤੁਸੀਂ
ਹਾਂਜੀ, ਵੱਡਾ ਸਕੂਲ ਉਦੋਂ ਬਣਿਆ ਸੀਗਾ।
70 ਸਾਲ ਪਹਿਲਾਂ।
ਹਾਂ ਹਾਂ, ਬਣਿਆ ਹੀ ਸੀਗਾ ਉਦੋਂ ਬਸ।
ਤੁਹਾਡੇ
ਪਹਿਲਾਂ ਵੀ ਸਕੂਲ ਸੀਗਾ, ਪਹਿਲਾਂ ਉਹਨਾਂ ਸੀ ਇੱਥੇ ਪੰਚਾਇਤ ਘਰ ਬਣਿਆ ਆਪਣਾ।
ਹੂੰ। ਠੀਕ ਹੈ।
ਹੂੰ।
ਤੇ
ਉੱਥੇ ਮੇਰਾ ਭਰਾ ਪੜ੍ਹਿਆ ਸੀ ਪਹਿਲਾਂ।
ਤੁਹਾਡੇ ਨੀ ਮਨ ਚ ਆਇਆ ਕਿਤੇ ਇਹ ਵੀ?
ਨਾ, ਸਾਡੇ ਮਨ 'ਚ ਕੋਈ ਨਹੀਂ ਆਇਆ ਜੀ, ਅਸੀਂ ਤਾਂ ਮਤਲਬ ਬੱਕਰੀਆਂ 'ਚ ਲੱਗ ਗਿਆ।
ਹਾਂ।
ਫਿਰ ਮੈਂ ਉਹਨਾਂ ਨਾਲ ਮਤਲਬ ਪਾਲੀ ਜਾਣ ਲੱਗ ਗਿਆ।
ਹੂੰ। ਬਸ।
ਮਤਲਬ ਉਦੋਂ ਬਾਅਦ ਫਿਰ ਮੈਂ ਜਦੋਂ ਉਹਨਾਂ ਨਾਲ ਲਾਤੇ 10 ਸਾਲ, ਚਾਹੇ ਕਿੰਨੇ ਤੇ ਲੱਗ ਗਿਆ, ਕਿੰਨੇ ਤੇ ਲੱਗ ਗਿਆ, ਉਹ ਤਾਂ ਮੇਰੇ ਭਰਾ ਨੂੰ ਪਤਾ ਸੀਗਾ।
ਹੂੰ। ਹੂੰ। ਹੂੰ।
ਤੇ ਪਰ ਮੈਂ ਜਦੋਂ ਪਹਿਲੀ ਸਾਲ ਰਲਿਆ ਤੇ ਉਦੋਂ ਮੈਨੂੰ ਪਤਾ ਵੀ 3 ਸਾਲ 'ਚ ਮੈਂ ਰਲਿਆ ਸੀ, ਸਾਲ ਭਰ ਤੇ।
ਹੂੰ। ਅੱਛਾ।
ਫਿਰ ਤਾਂ ਮਤਲਬ ਉਹੀ ਜ਼ਿੰਮੇਦਾਰ ਸੀਗੇ ਮੇਰੇ ਮਾਂ ਪਿਓ।
ਹੂੰ। ਹੂੰ।
ਤੇ ਫਿਰ
ਤੁਸੀਂ ਜਿਵੇਂ ਹੁਣ ਪਹਿਲੇ ਸਾਲ ਰਲ ਗਏ, ਤੁਸੀਂ ਕਹਿਣੋ ਸਾਨੂੰ ਪਤਾ ਨਹੀਂ ਸੀਗਾ ਮੈਨੂੰ, ਤੇ ਤੁਹਾਨੂੰ ਵਿਸ਼ਵਾਸ ਹੀ ਇੰਨਾ ਸੀ ਮਾਂ ਪਿਓ ਤੇ ਵੱਡੇ ਭੈਣ ਭਾਈ ਤੇ ਵੀ ਜਿੰਨੇ ਚ ਉਹਨਾਂ ਨੇ ਕਰਤੀ ਗੱਲ ਠੀਕ ਹੈ।
ਹਾਂ ਹਾਂ ਹਾਂ। ਹਾਂ ਹਾਂ, ਉਹਨੇ ਚਿਰ 'ਚ, ਹਾਂਜੀ।
ਤੇ ਕਦੇ ਤੁਸੀਂ ਆਪ ਵੀ ਨਹੀਂ ਪੈਸੇ ਫੜੇ ਸੀਗੇ?
ਨਾ ਜੀ।
ਅੱਛਾ, ਉਹੀ ਕਰਦੇ ਸੀਗੇ ਸਾਰਾ ਹਿਸਾਬ ਕਿਤਾਬ।
ਹਾਂ, ਮਾਂ ਪਿਓ, ਹਾਂ, ਭਰਾ ਤੇ ਮੇਰੇ ਮਾਂ ਪਿਓ ਬਸ।
ਹਾਂ।
ਕਿਉਂ ਉਹ ਆਪ ਕੰਮ ਕਰਦੇ ਸੀ ਨਾ ਜਦੋਂ, ਆਪ ਵੀ ਕੰਮ ਬਹੁਤ ਕਰਦੇ ਸੀ ਉਹ।
ਹੂੰ।
ਤੇ ਕਿਸੇ ਨਾਲ ਮਤਲਬ ਸਾਡਾ ਦੋਨਾਂ ਭਰਾਵਾਂ ਦਾ ਕਿਸੇ ਨਾਲ ਝਗੜਾ ਨਹੀਂ ਹੋਇਆ ਜੀ, ਕਿਸੇ ਨਾਲ ਅਸੀਂ ਬੋਲੇ ਨਹੀਂ।
ਹੂੰ। ਹੂੰ। ਠੀਕ ਹੈਗਾ।
ਸਾਡਾ ਪਿਆਰ ਹੀ ਬਾਹਲਾ ਸੀਗਾ ਜ਼ਿਮੀਂਦਾਰਾਂ ਨਾਲ।
ਅੱਛਾ, ਠੀਕ ਹੈ।
ਹਾਂ।
ਤੇ ਜਿਵੇਂ ਹੁਣ ਉਦੋਂ ਬਲਦਾਂ ਨਾਲ ਖੇਤੀ ਕਰਦੇ ਹੋਣਗੇ, ਤੇ ਤੁਸੀਂ ਵੀ ਬਲਦਾਂ ਨਾਲ ਹਲ ਵਾਹਿਆ?
ਹਾਂਜੀ ਹਾਂਜੀ, ਵਾਧਾ। ਹਾਂਜੀ, ਮੈਂ ਬਾਹਿਆ ਜਦੋਂ ਮੈਂ ਮਤੇ ਕਰਨ ਰਲ ਗਿਆ ਸੀ ਨਾ, ਉਦੋਂ ਮੈਂ ਬਾਹਿਆ।
ਹੂੰ।
ਫਿਰ ਉਹਨਾਂ ਨਾਲ ਮੈਂ ਕਈ ਸਾਲ ਆਏ, 10 ਸਾਲ ਨੂੰ ਲਾਤੇ।
ਠੀਕ ਹੈਗਾ।
4-5 ਸਾਲ ਤਾਂ ਮੈਂ ਹਾਲੀ ਬਾਹਿਆ, ਬੀਜਦਾ ਵੀ ਰਿਹਾ ਸਾਰਾ ਕੁਛ, ਸਰ੍ਹੋਂ ਸਾਟਾ ਸੋ ਨਰਮਾ ਉਦੋਂ ਹੀ ਬੀਜਦੇ ਸੀਗੇ ਮਤਲਬ।
ਹੂੰ। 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 ਅੱਛਾ, ਉਦੋਂ ਫਿਰ ਤੁਸੀਂ ਬਲਦਾਂ ਨਾਲ ਆਪ ਵਾਹਿਆ ਹਲ?
ਹਾਂ ਹਾਂ ਹਾਂਜੀ, ਆਪ ਵਾਹਿਆ ਮੈਂ। ਬਲਦ ਬਹੁਤ ਤਕੜੇ ਸੀ ਉਹਨਾਂ ਦੇ, ਪੂਰੇ ਚੋਟੀ ਦੇ ਬਲਦ ਸੀਗੇ।
ਹਾਂ। ਅੱਛਾ।
ਹਾਂ।
ਤੇ ਕੀ ਪਾਉਂਦੇ ਸੀ ਫਿਰ ਬਲਦਾਂ ਨੂੰ ਉਦੋਂ ਤੁਸੀਂ?
ਬਲਦਾਂ ਨੂੰ ਪਾਉਂਦੇ ਸੀਗੇ, ਛੋਲੇ ਪਾਉਂਦੇ ਸੀਗੇ ਜੀ, ਗਮਾਰਾ ਵੀ ਪਾਉਂਦੇ ਸੀਗੇ, ਸਾਰਾ ਕੁਛ ਮਤਲਬ ਕੁਤਰ ਕੁਤਰ ਵੀ ਪਾਉਂਦੇ ਸੀਗੇ।
ਹੂੰ। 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 ਹੂੰ।
ਤੇ ਇਹੋ ਜਿਹੀ ਗੱਲ ਕੋਈ ਨਹੀਂ ਸੀ ਵੀ ਬਲਦ ਭੁੱਖੇ ਰਹਿ ਜਾਣ।
ਅੱਛਾ,
ਆਪ ਭੁੱਖੇ ਰਹਿ ਜਾਂਦੇ ਸੀ, ਪਸ਼ੂ ਨੂੰ ਨਹੀਂ ਭੁੱਖਾ ਰੱਖਦੇ ਸੀ।
ਬਲਦਾਂ ਨੂੰ ਭੁੱਖਾ ਨਹੀਂ ਰਹਿਣ ਦਿੰਦੇ ਸੀ, ਉਹਨਾਂ ਨੇ ਕਮਾਈ ਕਰਕੇ ਦੇਣੀ ਸੀ।
ਨਾ ਨਾ, ਹਾਂ। ਹਾਂ, ਉਹਨਾਂ ਨੇ ਕਮਾਈ ਦੇਣੀ ਸੀ ਕਰਕੇ।
ਠੀਕ ਹੈਗਾ।
ਹੂੰ।
ਤੇ ਫਿਰ ਸੁਬਾਹ ਕਿੰਨੇ ਵਜੇ ਵਗ ਜਾਂਦੇ ਸੀ ਬਲਦਾਂ ਨੂੰ ਲੈ ਕੇ ਜਾਂ?
ਸੁਬਾਹ ਨੂੰ ਅਸੀਂ ਕਿਤੇ ਮਤਲਬ ਕਦੇ ਸੁੱਖ ਬੋਲਦਾ ਨੇ ਉੱਠ ਖੜ੍ਹਦੇ ਸੀਗੇ, ਤੇ ਕਦੇ ਮਾੜਾ ਮੋਟਾ ਜਿੱਦੇ ਪਾਣੀ ਪੂਣੀ ਤੋਂ ਗਾਏ ਹੁੰਦੇ, ਉਹਦੇ ਨਹਾਏ ਹੁੰਦੇ, ਉਹਦੇ ਲੇਟ ਪਾ ਜਾਂਦੇ ਸੀ।
ਹੂੰ। ਹੂੰ।
ਹਾਂ।
ਤੇ ਨਹੀਂ, ਜਦੋਂ ਬਲਦਾਂ ਨਾਲ ਹਾੜੀ ਸਾਉਣੀ ਤੁਸੀਂ ਉਹ ਕਰਨਾ ਹੁਣ ਬੀਜਣਾ ਕਰਨਾ ਸੀਗਾ, ਉਦੋਂ ਰਾਤ ਰਾਤ ਵੀ ਲੱਗ ਜਾਂਦੀ ਹੋਊ ਫਿਰ ਤਾਂ?
ਹਾਂਜੀ। ਲੱਗ ਜਾਂਦੀ ਸੀਗੀ।
ਅੱਛਾ, ਬਲਦ ਥੱਕਦੇ ਨਹੀਂ ਸੀ ਪਰ?
ਹਾਂ। ਨਾ, ਕੋਈ ਥੱਕਦੇ ਨਹੀਂ ਸੀ, ਬਲਦ ਬਹੁਤ ਤਕੜੇ ਸੀਗੇ।
ਹਾਂ।
ਹੂੰ।
ਤੁਸੀਂ ਆਪ ਵੀ ਨਹੀਂ ਥੱਕਦੇ ਸੀ?
ਨਾ ਨਾ ਨਾ, ਕੋਈ ਨਾ ਨਾ, ਕੋਈ ਥੱਕਦੇ ਨਹੀਂ ਸੀਗੇ ਜਮਾ ਜੀ।
ਮਗਰ ਕੱਲਾ ਇਹ ਕੀ ਕੋਰਾ ਲੈ ਕੇ ਜਾਂਦੇ ਸੀ ਜਿਵੇਂ? ਹੂੰ। ਹਾਂ।
ਉਹੀ ਭੈਣ ਦਾ ਸ਼ਿਕਾਰ ਵਾਂਗੂ ਸ਼ਿਕਾਰ ਹੀ ਸੀਗਾ ਜੀ ਉਹ ਤਾਂ, ਜਦੋਂ ਬਲਦਾਂ ਮਗਰ ਤੁਰਦੇ।
ਅੱਛਾ। ਠੀਕ ਹੈਗਾ।
ਹੂੰ।
ਹੂੰ।
ਤੇ ਜਿਵੇਂ ਹੁਣ ਉਦੋਂ ਤੁਸੀਂ ਨੌਜਵਾਨ ਸੀਗੇ, ਆਪਣਾ ਇੱਥੋਂ ਮੰਡੀ ਕਲਾਂ ਤੋਂ ਰਾਮਪੁਰਾ ਜਿਹੜਾ ਸ਼ਹਿਰ ਪੈਂਦਾ ਹੈਗਾ?
ਹਾਂ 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 ਜੀ। ਰਾਮਪੁਰਾ ਮਤਲਬ ਜੀ ਉਹ ਪੈਂਦਾ ਗਾ 6 ਮੀਲ ਬਾਟ ਪੈਂਦਾ।
ਹਾਂ, 6 5-6 ਕਿਲੋਮੀਟਰ ਕਹਿ ਲਓ ਤੁਸੀਂ।
ਹਾਂ ਹਾਂ ਹਾਂ, 6 ਮੀਲ ਬਾਟ।
ਤੇ ਜਦੋਂ ਤੁਸੀਂ ਉਦੋਂ ਸੀਰ ਰਲਦੇ ਸੀਗੇ ਜਾਂ ਹੋਰ ਹੈਗਾ, ਤੁਸੀਂ ਉਦੋਂ ਰਾਮਪੁਰੇ ਸ਼ਹਿਰ 'ਚ ਸਮਾਨ ਲੈਣ ਜਾਂਦੇ ਸੀਗੇ ਜਾਂ ਹੋਰ?
ਹੂੰ। ਨਾ ਜੀ, ਮੈਂ ਸਮਾਨ ਲੈਣ ਨਹੀਂ ਜਾਂਦਾ। ਜਾਂ ਤਾਂ ਮਤਲਬ ਜ਼ਿਮੀਂਦਾਰ ਲਿਆ ਦਿੰਦੇ ਸੀਗੇ, ਜਾਂ ਕਹਿ ਦਿੰਦੇ ਸੀ ਫਲਾਨੀ ਦੁਕਾਨ ਤੇ ਵਗ ਜਾਓ ਤੁਸੀਂ, ਆਪ ਲਿਆਓ ਬਾਈ ਜਾ ਕੇ, ਤੇ ਘਰ ਦੇ ਵਗ ਜਾਂਦੇ ਸੀਗੇ।
ਹੂੰ। ਹੂੰ। ਅੱਛਾ, ਘਰ।
ਟੱਬਰ, ਹਾਂ। ਮੈਂ ਕਦੇ ਕੰਮ ਨਹੀਂ ਕਿ ਛੱਡਿਆ ਸੀ ਕਦੇ।
ਤੇ ਤੁਸੀਂ ਅੱਛਾ, ਤੁਸੀਂ ਕਿਤੇ ਪਿਛਲੇ ਮਤਲਬ 30 35 ਸਾਲ 'ਚ ਕਦੇ ਵੀ ਨਹੀਂ ਕਿਤੇ ਸ਼ਹਿਰ 'ਚ ਗਏ?
ਸ਼ਹਿਰ 'ਚ ਗਏ ਸੀਗੇ ਜੀ, ਮਤਲਬ ਦੋ ਵਾਰੀ ਗਿਆ ਹੋਊਗਾ।
ਹਾਂ।
ਕਿਹੜਾ ਤਾਂ ਮਤਲਬ ਉਦੋਂ ਉਹ ਸਾਰੰਗੀ ਵਾਲੇ ਹੁੰਦੇ, ਉਹਨਾਂ ਨੂੰ ਸੁਣਨ ਵਗ ਗਏ ਸੀਗੇ।
ਹੂੰ। ਹਾਂ।
ਫਿਰ ਉੱਥੇ ਲੜਾਈ ਹੋ ਪਈ ਸੀ, ਮੁੜ ਕੇ ਫਿਰ ਮੈਂ ਗਿਆ ਵੀ ਨਹੀਂ ਸੀਗਾ।
ਅੱਛਾ, ਫਿਰ ਤੁਸੀਂ ਸ਼ਹਿਰ ਤੋਂ ਜਾਣਾ ਹੀ ਛੱਡਤਾ ਸੀਗਾ।
ਹਾਂਜੀ। ਫਿਰ ਛੱਡਤਾ, ਮੈਂ ਕਿਹਾ ਇੱਥੇ ਛਿੱਤਰ ਖਾ ਫਿਰ ਨਾਲ ਸੀ ਬੰਦੇ ਜਿਹੜੇ, ਇੱਕ ਤਾਂ ਸਫੈਦੇ 'ਚ ਵੱਜਿਆ ਸੀਗਾ ਜੀ, ਇੱਕ ਦੇ ਮੂੰਹ ਤੇ ਚਪੇੜ ਵੱਜੀ।
ਤੇ ਤੁਹਾਡੇ ਹਾਂ। ਹੂੰ। ਅੱਛਾ।
ਫਿਰ ਮੈਂ ਮੁੜ ਕੇ ਨਹੀਂ ਗਿਆ, ਮੈਂ ਕਿਹਾ ਪੈਸੇ ਦੇ ਛਿੱਤਰ ਹੀ ਇੱਥੇ ਤਾਂ।
<laughs> ਸ਼ਹਿਰ 'ਚ ਛਿੱਤਰ ਪੈਂਦੇ ਆ ਹੈ।
ਹਾਂ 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 ਹਾਂ, ਮੁੜ ਕੇ ਹਾਂ ਗਏ ਨਹੀਂ।
ਠੀਕ ਹੈ, ਡਰ ਗਏ ਤੁਸੀਂ। ਕੀ ਕਾਰਨ ਪਿੱਛੇ ਲੜਾਈ ਹੋ ਗਈ ਤੁਹਾਡੀ?
ਉਹ ਲੜਾਈ ਕੋਈ ਹੋਰ ਸੀਗਾ, ਕੋਈ ਕੁਛ ਲੱਗਦੀ ਸੀ ਉਹਨਾਂ ਦੀ ਅਸਮੇ ਮਗਰ ਦੀ, ਉਹਦਾ ਮਾਰਿਆ, ਉਹ ਟੰਬਾ ਮਾਰਿਆ ਸਿਰ 'ਚ, ਉਲਟਾ ਕੇ ਸਿੱਟਤਾ ਬੰਦਾ।
ਹੂੰ। ਹੂੰ। ਅੱਛਾ।
ਤੇ ਭੱਜ ਲਈ ਦੁਨੀਆ।
ਹਾਂ।
ਦੂਜਾ ਦੂਜੇ 'ਚ ਵੱਜੀ ਗਿਆ ਤੇ ਦੂਜੇ 'ਚ ਵੱਜੀ ਗਿਆ।
ਮੁੜ ਕੇ ਗਏ ਨਹੀਂ ਬਸ।
ਮੁੜ ਕੇ ਨਹੀਂ ਗਏ ਆਪਾਂ।
ਠੀਕ ਹੈ। ਤੇ ਉਦੋਂ ਬਾਅਦ ਫਿਰ ਤੁਹਾਡਾ ਵਿਆਹ ਕਦੋਂ ਹੋ ਗਿਆ ਸੀਗਾ?
ਵਿਆਹ ਤਾਂ ਜੀ ਮਤਲਬ ਮੈਂ ਉਹਨਾਂ ਨੇ ਸੀਗਾ ਜਦੋਂ ਮੇਰਾ ਵਿਆਹ ਹੋਇਆ ਔਲਖਾਂ ਨਾਲ।
ਹੂੰ।
ਤੇ ਮਤਲਬ ਵਿਆਹ, ਹਾਂ ਨਾ, 18 ਸਾਲ ਦਾ ਸੀਗਾ।
15 ਕੁ ਸਾਲ ਦੇ ਸੀ? ਅੱਛਾ, 18 ਸਾਲ ਦਾ ਸੀਗਾ।
18 ਕੁ ਸਾਲ ਦਾ ਸੀਗਾ ਮੈਂ ਤੇ ਮਤਲਬ ਵਿਆਹ ਤਾਂ ਹੋ ਗਿਆ ਸੀਗਾ।
ਹੂੰ। ਹੂੰ।
ਤੇ ਮਤਲਬ ਉਹ ਕਹੇ ਵੀ ਅਸੀਂ 5 ਸਾਲ ਨਹੀਂ ਤੋਰਦੇ।
ਅੱਛਾ, ਉਦੋਂ ਬਾਅਦ ਫਿਰ ਤੋਰਨ ਉਦੋਂ ਰਿਵਾਜ ਨਹੀਂ ਹੁੰਦਾ ਸੀਗਾ।
ਹੂੰ। ਹਾਂ ਹਾਂ ਹਾਂ, ਰਿਵਾਜ ਨਹੀਂ ਸੀਗਾ, ਹਾਂ।
ਹਾਂ, ਪਰ 5 ਸਾਲ ਬਾਅਦ ਤੁਸੀਂ ਲੈ ਕੇ ਆਏ।
ਫਿਰ ਹਾਂ ਹਾਂ, ਪੰਜ ਸਾਲ, ਹਾਂ, ਪੰਜ ਬਾਅਦ ਸੱਤ ਹੋ ਗਏ ਉਹਨਾਂ ਨੇ।
ਠੀਕ ਹੈ। ਜਦੋਂ ਇਹ ਜਿਹੜੇ ਤੁਹਾਡੇ ਵਿਆਹ ਦੇ ਪੈਸੇ ਸੀਗੇ, ਤੁਹਾਡੇ ਵਿਆਹ ਤੇ ਲੱਗੇ ਹੋਣਗੇ ਉਦੋਂ, ਲੱਡੂ ਜਲੇਬੀਆਂ ਪਕਾਈਆਂ ਹੋਣਗੀਆਂ ਪੂਰੀਆਂ, ਤੇ ਤੁਸੀਂ ਆਪ ਮਤਲਬ ਸੀਰ ਚੋਂ ਕੀਤਾ ਸੀਗਾ ਸਾਰਾ ਖਰਚਾ?
ਹਾਂਜੀ ਹਾਂਜੀ। ਹਾਂਜੀ। ਤੇ ਹਾਂਜੀ ਹਾਂਜੀ, ਆਪ ਤੋਂ ਕਰਿਆ ਸੀ ਆਪਾਂ ਦੋਨੇ ਭਾਈਆਂ ਦਾ ਸਾਡੇ ਸੁਰ ਸੀਗਾ।
ਹੂੰ।
ਕੋਈ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ ਸੀਗਾ।
ਅੱਛਾ।
ਨਾ ਕਿਸੇ ਨੂੰ ਪੁੱਛੀ ਜਾਂਦੇ ਸੀ ਵੀ ਸਾਡੇ ਨਾਲ ਸਾਨੂੰ ਸਿੱਧਾ ਸਿੱਧਾ ਦਬਾ ਕੇ ਲਿਆ, ਆਪ ਜਾਂਦੇ ਸੀਗੇ।
ਹੂੰ। ਹੂੰ।
ਹੂੰ।
ਜਿਵੇਂ ਤੁਸੀਂ ਉਦੋਂ 35 ਸਾਲ ਸੀਰ ਕੀਤਾਗਾ, ਤੇ ਉਹਦੇ ਚੋਂ ਕੀ ਕੁਛ ਬਣਾਇਆਗਾ ਤੁਸੀਂ ਫਿਰ?
ਹੂੰ। ਉਹਤੇ ਬਣਾਇਆ ਜੀ, ਪਹਿਲਾਂ ਤਾਂ ਪੰਜ ਬੱਚੇ ਪਾਲੇ ਆ।
ਹੂੰ।
ਪੰਜ ਬੱਚੇ ਪਾਲੇ ਆ ਤੇ ਦੋ ਭੈਣਾਂ ਸੀ, ਉਹਨਾਂ ਦਾ ਵਿਆਹ ਕਰਿਆ ਪਹਿਲਾਂ।
ਭੈਣਾਂ ਦੇ ਵਿਆਹ ਵੂਹ? ਹੂੰ।
ਪਹਿਲਾਂ ਉਹਨਾਂ ਦਾ ਵਿਆਹ ਕਰਿਆ, ਪਰ ਉਹ ਫਿਰ ਆਪਦੇ ਬੱਚੇ ਹੋ ਗਏ।
ਹੂੰ।
ਤੇ
ਆਈ ਚਲਾਈ ਵਧੀਆ ਚੱਲੀ ਹੈ ਤੁਹਾਡੀ?
ਹਾਂ, ਆਈ ਚਲਾਈ ਪੂਰੀ ਵਧੀਆ ਚੱਲੀ ਆ।
ਹਾਂ।
ਕੋਈ ਕਦੇ ਭੁੱਖ ਦੇਖੇ ਦੇਖੀ ਨਹੀਂ ਸੀਗੀ ਜਦੋਂ ਚੱਲ ਪਿਆ ਕੰਮ।
ਠੀਕ ਅੱਛਾ।
ਪੂਰਾ ਵਧੀਆ ਕੰਮ ਚੱਲਿਆ, ਜਵਾਕ ਵਧੀਆ ਪਾਲੇ।
ਹੂੰ। ਮਿਹਰ ਰਹੀ ਬਾਬੇ ਨਾਨਕ ਦੀ।
ਤੇ ਹਾਂ, ਮਤਲਬ ਘਰ ਦੇ ਸੀਗੇ ਤਕੜੇ।
ਹੂੰ।
ਇਹਨਾਂ ਬਜ਼ੁਰਗਾਂ ਦੀ ਮਾਂ ਤੇ ਉਹ ਮਤਲਬ ਸਾਂਭਦੀ ਸੀ ਤੇ ਮੈਂ ਕੰਮ ਕਰਨ ਵਾਲਾ ਸੀਗਾ।
ਹੂੰ। ਠੀਕ ਹੈ। ਜਿਵੇਂ ਹੁਣ ਤੁਸੀਂ ਕਹਿੰਦੇ ਹੋ ਤੁਹਾਡਾ ਵਿਆਹ ਹੋ ਗਿਆ ਸੀਗਾ, ਉਸ ਤੋਂ ਬਾਅਦ ਚਲੋ 5 ਸਾਲਾਂ ਬਾਅਦ ਤੁਸੀਂ ਲਿਆਏ ਸੀਗੇ ਤੁਹਾਡੀ ਪਤਨੀ ਨੂੰ, ਤੇ ਉਹ ਵੀ ਆਉਣ ਸਾਰ ਹੀ ਫਿਰ ਨਾਲ ਦੀ ਨਾਲ ਦਿਹਾੜੀ ਤੇ ਲੱਗ ਗਏ ਸੀ?
ਹੂੰ। ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ, ਆਪ ਸਾਰੀ ਉਹ ਤਾਂ ਲੱਗ ਗਏ ਸੀ ਕੰਮ ਤੇ।
ਅੱਛਾ।
ਹਾਂ, ਮੈਂ ਮਤਲਬ ਜੇ ਸ਼੍ਰੀ ਲਾਲ ਕੇ ਜਾਂਦਾ ਤਾਂ ਉਹ ਨਰਮਾ ਚੁਗਣ ਜਾਂਦੀ ਹੁੰਦੀ ਸੀ ਨਾਲ।
ਹੂੰ।
ਤੇ ਜੇ ਮੈਂ ਠੇਕੇ ਤੇ ਲੱਗ ਜਾਂ ਤਾਂ ਵੀ ਜਾਂਦੀ ਸੀ।
ਅੱਛਾ, ਉਹਨਾਂ ਨੇ ਵੀ ਕਮਾਈ ਪੂਰੀ ਕੀਤੀ ਹੈ ਤੁਹਾਡੇ ਨਾਲ?
ਹਾਂ, ਪੂਰੀ ਕਰੀ ਆ ਜੀ, ਹਾਂ, ਜਵਾਕਾਂ ਦੇ ਮਤਲਬ ਉਹਨੇ ਜਵਾਕਾਂ ਨੂੰ ਉਹ ਨਹੀਂ ਦੇਖਣ ਦੇ।
ਹਾਂ।
ਤੇ
ਤੇ ਫਿਰ ਤੁਹਾਡੇ ਕਿੰਨੇ ਬੱਚੇ ਹੋਏ ਪਏ ਉਦੋਂ?
ਬੱਚੇ ਸਾਡੇ ਹੋਏ ਜੀ ਪੰਜ।
ਅੱਛਾ, ਠੀਕ ਹੈ।
ਚਾਰ ਮੁੰਡੇ ਆ ਤੇ ਇੱਕ ਕੁੜੀ ਆ।
ਤੇ ਵਧੀਆ ਆਪਦਾ ਸੈੱਟ ਆ ਗਏ ਹੁਣ ਉਹ ਸਾਰੇ?
ਹਾਂ, ਪੂਰੇ ਸੈੱਟ ਆ ਜੀ, ਪੂਰੇ ਵਧੀਆ ਬੱਚੇ।
ਠੀਕ ਹੈ।
ਉਹਨਾਂ ਦਾ ਘਰ-ਬਾਰ ਪਾ ਕੇ ਦੇਤਾ ਉਹਨਾਂ ਨੂੰ। ਅੱਡੋ ਅੱਡੀ ਵੰਡ ਕੇ ਦੇਤਾ ਵੀ ਆਹ ਚਾ ਤੇਰਾ, ਤੇਰਾ ਭਾਈ।
ਤੇ ਉਹਨਾਂ ਨੂੰ ਪੜ੍ਹਾਇਆ ਫਿਰ ਤੁਸੀਂ?
ਪੜ੍ਹਾਉਣ ਲਾਏ ਸੀ, ਪੜ੍ਹਨ ਨੂੰ, ਪੜ੍ਹੇ ਨਹੀਂ ਜੀ।
ਅੱਛਾ, ਉਹ ਵੀ ਨਹੀਂ ਪੜ੍ਹੇ?
ਹਾਂ, ਉਹ ਵੀ ਨਹੀਂ ਪੜ੍ਹੇ।
ਤੇ ਹੁਣ ਕੀ ਕਰਦੇ ਆ ਫਿਰ ਉਹ?
ਹੁਣ ਉਹ ਦਿਹਾੜੀ ਦੱਪਾ ਹੀ ਕਰਦੇ ਆ ਜੀ ਉਹ। ਇੱਕ ਮੁੰਡਾ ਸੀਰੀ ਰਲਦਾ ਮੇਰੇ ਵਾਂਗੂ।
ਠੀਕ ਹੈ।
ਹਾਂ।
ਤੇ ਉਹ
ਦੋ ਵਿਹਲੇ ਆ, ਇੱਕ ਮੁੰਡਾ ਸੁਰਗਵਾਸ ਹੋ ਗਿਆ ਵੱਡਾ।
ਜਿਵੇਂ ਹੁਣ ਤੁਸੀਂ ਦੱਸਦੇ ਹੋਗੇ ਤੇ ਵੀ 35 ਸਾਲ ਲਗਾਤਾਰ ਤੁਸੀਂ ਸੀਰ ਕੀਤਾ।
ਹਾਂਜੀ, ਹਾਂਜੀ।
ਤੇ 35 ਸਾਲਾਂ ਤੋਂ ਬਾਅਦ ਜਿਵੇਂ ਹੁਣ ਤੁਹਾਡੀ ਉਮਰ ਹੋ ਗਈ, ਉਸ ਤੋਂ ਬਾਅਦ ਫਿਰ ਤੁਸੀਂ ਸੀਰ ਕਰਨਾ ਕਿਉਂ ਛੱਡਤਾ?
ਸੀਰ ਕਰਨਾ ਜੀ ਮਤਲਬ ਐ ਨਾ ਵੀ ਇੱਕ ਤਾਂ ਮਤਲਬ ਮੇਰੇ ਸੱਟ ਜੀ ਵੱਜ ਗਈ ਸੀਗੀ। ਮਤਲਬ ਨਾ ਮੈਂ ਵਾਟਰ ਬਾਕਸ ਦੀ ਢਿੱਗ ਥੱਲੇ ਆ ਗਿਆ ਸੀਗਾ ਜੀ।
ਠੀਕ ਹੈ। ਅੱਛਾ।
ਤੇ ਉਦੋਂ ਫਿਰ ਮੈਂ ਐਂ ਛੱਡ ਗਿਆ, ਮੈਂ ਕਿਹਾ ਵੀ ਹੁਣ ਆਪਾਂ ਕੰਮ ਹੁੰਦਾ ਨਹੀਂ। ਸੱਟ ਵੱਜ ਗਈ ਸੀ ਢੂਹੀ 'ਚ।
ਠੀਕ ਹੈ।
ਤੇ ਇੱਕ ਮਤਲਬ ਮੈਂ ਵੀ ਜਵਾਕ ਉਹ ਲੱਗ ਗਏ ਸੀ ਨਾਲ ਕੰਮ ਥੋੜ੍ਹਾ ਥੋੜ੍ਹਾ ਕਰਨ।
ਠੀਕ ਹੈ।
ਤੇ ਮੈਂ ਪਸ਼ੂ ਜੇ ਸਾਂਭਣ ਲੱਗ ਗਿਆ ਸੀਗਾ।
ਠੀਕ ਹੈ।
ਇੱਕ ਦਿਹਾੜੀ ਕਰਨ ਲੱਗ ਗਿਆ ਸੀ ਨਾਲ।
ਤੇ ਹੁਣ ਤੁਹਾਨੂੰ ਜਿਵੇਂ ਸੀਰ ਤੋਂ ਬਾਅਦ ਤੁਸੀਂ ਕਿੰਨਾ ਟਾਈਮ ਹੋ ਗਿਆ ਹੁਣ ਫਿਰ ਦਿਹਾੜੀ ਕਰਦਿਆਂ ਨੂੰ?
ਹੁਣ ਮੈਨੂੰ ਮਤਲਬ ਜੀ ਇਹ 22 ਸਾਲ ਹੋ ਗਏ।
ਅੱਛਾ।
ਕੰਮ ਛੱਡੇ ਨੂੰ।
ਸੀਰ ਦਾ ਕੰਮ ਛੱਡੇ ਨੂੰ?
ਹਾਂ, ਮਤਲਬ ਦਿਹਾੜੀ ਕਰਦਾ ਮੈਂ।
ਹੁਣ ਦਿਹਾੜੀ ਕਰਦੇ ਹੋ। ਤੇ ਦਿਹਾੜੀ ਤੁਹਾਨੂੰ ਹਰ ਰੋਜ਼ ਮਿਲ ਜਾਂਦੀ ਸੀ?
ਹਾਂ, ਮਿਲ ਜਾਂਦੀ ਸੀ, ਹਾਂ।
ਤੇ ਪੱਕਾ ਲੱਗੇ ਸੀ ਤੁਸੀਂ?
ਪੱਕੇ ਲੱਗੇ ਸੀ, ਹਾਂ।
ਕਿਹਦੇ ਨਾਲ?
ਜਗਰੂ ਮਿਸਤਰੀ ਨਾਲ ਜੀ।
ਅੱਛਾ, ਚਿਣਾਈ ਦਾ ਕੰਮ ਕਰਦੇ ਆ?
ਚਿਣਾਈ ਕਰਦਾ ਮਿਸਤਰੀ ਉਹ ਬਹੁਤ।
ਅੱਛਾ, ਤੇ ਉਹਦੇ ਨਾਲ ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ?
ਉਹਦੇ ਨਾਲ ਪੂਰਾ ਰਿਹਾ ਜੀ। ਹਾਂ, ਕੋਈ ਮੈਂ ਨਹੀਂ ਸੀ ਲਿਖਿਆ ਵੀ ਅੱਜ ਮੇਰੀ ਦਿਹਾੜੀ ਲੱਗੀ ਕਿ ਨਾ।
ਹਾਂ।
ਉਹ ਆਪੇ ਮਤਲਬ ਜੇ ਹਿਸਾਬ ਕਰਦੇ ਵੀ ਇੰਨੀਆਂ ਦਿਹਾੜੀਆਂ ਤੇਰੀਆਂ ਹੋਈਆਂ, ਆਪਦੇ ਆਪ ਮੈਨੂੰ ਪੈਸੇ ਦੇ ਦਿੰਦਾ ਸੀਗਾ।
ਅੱਛਾ।
ਮਤਲਬ ਮੈਂ ਪੋਤੀ ਦਾ ਵਿਆਹ ਵੀ ਕਰਿਆ ਸੀਗਾ। ਮੈਨੂੰ ਉਹਨੇ ਪੈਸੇ ਵੀ ਦਿੱਤੇ ਸੀਗੇ ਕੋਈ।
ਠੀਕ ਹੈ।
15,000, 20,000 ਰੁਪਇਆ।
ਹਾਂ,
ਵੀ ਬਾਬਾ, ਬਾਬਾ ਲੈ ਜਾ, ਹਾਂ, ਮਦਦ ਕਰੀ ਮੇਰੀ।
ਠੀਕ ਹੈ।
ਹਾਂ।
ਚੰਗਾ ਭਲਾ ਮਾਨਸ ਬੰਦਾ ਉਹ।
ਪੂਰਾ ਭਲਾ ਮਾਨਸ ਆ ਜੀ ਬਾਬਾ।
ਠੀਕ ਹੈ। ਤੇ ਕਦੇ ਉਹਦੇ ਨਾਲ ਵੀ ਨਹੀਂ ਕਿਤੇ ਹੋਈ ਖਟ, ਮਤਲਬ ਤੂੰ ਮੈਂ ਕਿਤੇ ਮਿਸਤਰੀ ਨਾਲ?
ਐਂ ਤਾਂ ਜੀ ਹੋ ਜਾਂਦੀ ਸੀਗੀ, ਫਿਰ ਅਸੀਂ ਗੁੱਸਾ ਨਹੀਂ ਸੀ ਕਰਦੇ ਉੱਧਰੋਂ ਦੀ।
ਅੱਛਾ।
ਮੈਂ ਤਾਂ ਵੱਡਾ ਸੀ, ਪੋਤਾ ਲੱਗਦਾ ਸੀ ਉਹ, ਉਹ ਚੁੱਪ ਕਰ ਜਾਂਦਾ ਸੀਗਾ ਜੇ ਮੈਂ ਬੋਲ ਪੈਂਦਾ।
ਅੱਛਾ, ਤੁਹਾਡੀ ਝੇਪ ਮੰਨਦਾ ਉਹ?
ਹਾਂ, ਝੇਪ ਮੰਨਦਾ, ਹਾਂ।
ਠੀਕ ਹੈਗਾ।
ਹੁਣ ਵੀ ਜੇ ਮੈਂ ਕੁਛ ਕਹਿੰਦਾ, ਇਹੋ ਜਿਹੀ ਗੱਲ ਕੋਈ ਨਹੀਂ ਵੀ ਮੂਹਰੋਂ ਮੋੜ ਦੇ ਦੂਗਾ। ਹਾਂ।
ਹਾਂ, ਤਾਂਹੀਓ ਦੱਸਿਆ ਤੁਸੀਂ ਵੀ 22 ਸਾਲ ਉਹਦੇ, 23 ਸਾਲ ਉਹਦੇ ਨਾਲ ਹੀ ਹੋ ਗਏ।
ਹਾਂਜੀ, ਹਾਂਜੀ।
ਹੁਣ ਵੀ ਜਾਂਦੇ ਹੋ ਦਿਹਾੜੀ ਫਿਰ?
ਹਾਂ ਜੀ, ਹੁਣ ਵੀ ਜਾਂਦੇ ਹਾਂ।
ਅੱਛਾ। ਤੇ ਹੁਣ ਤੁਹਾਡੀ ਇੰਨੀ ਉਮਰ ਹੋ ਗਈ ਜਿਵੇਂ, ਤੇ ਸਰੀਰ ਥੱਕਦਾ ਨਹੀਂ ਜਾਂ ਹੁਣ?
ਹੁਣ ਥੱਕਣ ਲੱਗ ਗਿਆ ਜੀ, ਹੁਣ ਤਾਂ ਫਿਰ ਹੌਲੀ ਕਰ ਲੈਂਦੇ ਕੰਮ।
ਅੱਛਾ।
ਹਾਂ, ਜਾਂ ਉਹ ਮੈਨੂੰ ਆਪ ਸੌਖੇ ਕੰਮ ਤੇ ਰੱਖ ਦਿੰਦਾ ਸੀਗਾ। ਕੋਈ ਮੈਨੂੰ ਔਖੇ ਕੰਮ ਤੇ ਲਾਉਂਦਾ ਨਹੀਂ ਸੀ ਬਾਹਲਾ।
ਠੀਕ ਹੈ, ਉਹਦੇ ਨਾਲ ਤੁਹਾਡੀ ਉਹ ਹੈਗੀ ਪੂਰੀ ਅੰਡਰਸਟੈਂਡਿੰਗ ਹੈਗੀ।
ਹਾਂ, ਪੂਰੀ ਸਟੈਂਡਿੰਗ ਹੈ ਜੀ, ਇਸ ਗੱਲ ਦਾ।
ਠੀਕ ਹੈਗਾ। ਤੇ ਤੁਸੀਂ ਹੁਣ ਜਿਵੇਂ ਕਿਸੇ ਸੀਰੀ ਤੁਸੀਂ ਕਹਿੰਦੇ ਹੋ ਅਸੀਂ 10 ਸਾਲ ਲਾਏ ਕਿਸੇ ਨਾਲ, ਦੂਜਿਆਂ ਨਾਲ 10 ਸਾਲ ਲਾਏ।
ਹਾਂਜੀ।
ਤੇ ਉਹਨਾਂ ਨਾਲ ਵੀ ਨਹੀਂ ਕਿਤੇ ਤੁਹਾਡਾ?
ਨਾ, ਨਾ, ਜਮੇ ਨਹੀਂ ਸੀ ਪਿਆ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ, ਉਹਨਾਂ ਨੂੰ ਤਾਂ ਪਿੰਡ ਚ ਐਵੇਂ ਨਹੀਂ ਸੀ ਲੱਗਦਾ ਕਿਸੇ ਨੂੰ ਉੱਧਰ, ਮਤਲਬ ਜਦੋਂ ਖਾਸ ਚਿਰ ਮਗਰੋਂ ਪਤਾ ਲੱਗਿਆ ਵੀ ਇਹ ਤਾਂ ਲਾਲੂ ਦਾ ਮੁੰਡਾ।
ਅੱਛਾ।
ਵੀ ਤੇ ਆਪਾਂ ਨੂੰ ਤਾਂ ਇਹ ਕਹਿੰਦੇ ਸੀ ਵੀ ਆਪਾਂ ਤਾਂ ਬਾਹਰੋਂ ਇਹਨਾਂ ਸ਼ਕੀਰੀ ਵਾਲਾ ਕੋਈ।
ਅੱਛਾ, ਐਂ ਸਮਝਦੇ ਸੀ ਲੋਕ।
ਹਾਂ ਹਾਂ ਹੀ ਸਮਝਦੇ ਸੀਗੇ।
ਹੂੰ।
ਫਿਰ ਪਤਾ ਲੱਗਿਆ ਜਦੋਂ ਮੇਰਾ ਮਾਂ ਪਿਓ ਉੱਧਰ ਜਾਣ ਲੱਗ ਗਿਆ।
ਹੂੰ। ਵੀ ਇਹ ਤਾਂ ਇਹਨਾਂ ਦਾ ਸੀਰੀ ਆ ਭਾਈ।
ਹਾਂ ਵੀ ਹਸ਼ੀਰੀ ਹੈ ਤਾਂ ਵੀ ਉਹਦਾ ਮੁੰਡਾ।
ਅੱਛਾ।
ਫਿਰ ਪਤਾ ਲੱਗਾ ਸੀਗਾ।
ਨਹੀਂ ਤਾਂ ਇਹਨੂੰ ਪਤਾ ਹੀ ਨਹੀਂ ਸੀਗਾ।
ਹਾਂ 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 ਹਾਂ।
ਠੀਕ ਹੈਗਾ। ਤੇ ਕੋਈ
ਮੈਨੂੰ ਮਤਲਬ ਮੈਂ ਆਪਦੇ ਨਾ ਪੁੱਤਾਂ ਧੀਆਂ ਵਾਂਗੂ ਸਮਝਦੇ ਸੀਗੇ।
ਹੂੰ।
ਆਪਾਂ ਵੀ ਉਹਨਾਂ ਦੇ ਮਤਲਬ ਕਦੇ ਉਹਨਾਂ ਦੇ ਮੂਹਰੇ ਨਹੀਂ ਸੀ ਬੋਲੇ, ਨਾ ਉਹਨਾਂ ਨੇ ਆਪਾਂ ਨੂੰ ਕਾਸੇ ਚੀਜ਼ ਨੂੰ ਜਾਣਦਾ।
ਹੂੰ।
ਐਂ ਵੀ ਕਹਿ ਦਿੰਦੇ ਵੀ ਕਿਸੇ ਦੇ ਬਗਲ ਨਾ ਜਾਈਂ ਭਾਈ, ਸਾਨੂੰ ਦੱਸ ਕੇ ਜਾਈਂ ਜੀ।
ਅੱਛਾ। ਠੀਕ ਹੈ।
ਹੂੰ।
ਹੋਰ ਕਿਸੇ ਤੋਂ ਤੁਹਾਨੂੰ ਰਲਣ ਨਹੀਂ ਦਿੱਤਾ?
ਹਾਂ ਹਾਂ।
ਆਪ ਦਾ ਬਣਾ ਕੇ ਕੰਮ ਕੀਤਾ।
ਆਪਦਾ ਬਣਾ ਕੇ ਕਰਿਆ ਨਾ।
ਆ ਕੋਈ ਖੇਤ ਉਹ ਹੋਣ ਨਾ ਹੋਣ।
ਹੂੰ, ਹਾਂ ਹਾਂ।
ਹੂੰ।
ਚਾਹੇ ਉਹ ਜਮਾ ਨਾ ਹੁੰਦੇ, ਪਾਣੀ ਧਾਣੀ ਵੀ ਮੈਂ ਮਤਲਬ ਮੈਂ ਇਕੱਲਾ ਲਾਉਂਦਾ ਸੀਗਾ।
ਹੂੰ। ਹੂੰ।
ਕੋਈ ਮੇਰੇ ਮਗਰ ਨਹੀਂ ਸੀਗਾ ਕਦੇ ਵੀ।
ਠੀਕ ਹੈ।
ਹੂੰ।
ਤੇ ਹੁਣ ਜਦੋਂ ਤੁਸੀਂ ਪਹਿਲਾਂ 35 ਸਾਲ ਪਹਿਲਾਂ ਜਦੋਂ ਸੀਰ ਰਲੇ ਸੀਗੇ, ਤੇ ਜਦੋਂ ਤੁਸੀਂ ਉਦੋਂ ਬਾਅਦ 35 ਸਾਲ ਲਾ ਲਏ, ਉਹਦੇ 'ਚ ਕੀ ਫਰਕ ਆਇਆ?
ਹਾਂਜੀ।
ਤੁਹਾਨੂੰ ਲੱਗਿਆ ਕੁਛ ਵੀ ਪਹਿਲਾਂ ਕਿਵੇਂ ਸੀ, ਹੁਣ ਕਿਵੇਂ ਆ? ਤੁਸੀਂ ਪਹਿਲਾਂ
ਜ਼ਮਾਨਾ ਤਾਂ ਉਦੋਂ ਠੀਕ ਹੀ ਸੀਗਾ ਕੋਈ।
ਅੱਛਾ, ਉਹ ਵਧੀਆ ਸੀ ਕਿ ਹੁਣ ਵਧੀਆ?
ਹੂੰ। ਨਹੀਂ, ਜ਼ਮਾਨਾ ਤਾਂ ਖੈਰ ਹੁਣ ਠੀਕ ਹੈ।
ਹੂੰ।
ਉਦੋਂ ਮਤਲਬ ਨਾ ਮਤਲਬ ਥੋੜਾ ਤੱਪਾ ਜਿਹਾ ਵੱਧ ਸੀਗਾ।
ਅੱਛਾ, ਹੁਣ ਪੈਸੇ ਦੀ ਥੋੜੀ ਆਮੀ ਹੋ ਗਈ।
ਹੂੰ। ਹਾਂ, ਹੁਣ ਆਮੀ ਹੈ ਪੈਸੇ ਦੀ ਹੁਣ।
ਠੀਕ ਹੈਗਾ। ਤੇ ਹੁਣ ਤੁਸੀਂ ਉਦੋਂ
ਹੁਣ ਕਿੱਥੇ ਮਤਲਬ ਅਸੀਂ ਉਦੋਂ ਮਤਲਬ ਜਦੋਂ ਮੈਂ ਕੰਮ ਦਿਹਾੜੀ ਤੇ ਲੱਗਿਆ, ਉਦੋਂ ਸਾਰੇ ਰੁਪਈਆ 300 ਸੀ, 250 ਦਿਹਾੜੀ ਦਾ।
ਹੂੰ। ਹੂੰ।
ਜਦੋਂ ਲੱਗੇ ਆ।
ਹੂੰ।
ਹੁਣ ਰੁਪਈਆ 550 ਦਿੰਦੇ ਨੇ।
ਹੂੰ, ਦਿਹਾੜੀ ਦਾ।
ਹਾਂ, ਦਿਹਾੜੀ ਦਾ।
ਹੂੰ।
ਹਾਂ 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 ਹਮੇ ਹਾਂ।
ਐਂ ਫਰਕ ਆਮੀ ਹੋ ਗਈ ਥੋੜੀ ਪੈਸੇ ਦੀ। ਠੀਕ ਹੈ। 70 ਸਾਲ ਹੋ ਗਏ ਤੁਹਾਡੀ ਉਮਰ।
ਹਾਂ
70 ਸਾਲਾਂ ਚੋਂ ਤੁਸੀਂ ਚਲੋ 10 ਕੁ ਸਾਲ ਤੁਸੀਂ ਛੋਟੇ ਰਹੇ ਹੋਗੇ, ਉਦੋਂ ਬਾਅਦ ਤੁਸੀਂ ਹੋ ਗਏ 10 ਸਾਲ ਦੀ ਕਮਾਈ ਕਰਨ ਲੱਗ ਗਏ।
ਹਾਂ। ਹਾਂਜੀ ਹਾਂਜੀ ਹਾਂਜੀ।
ਤੁਸੀਂ 60 ਸਾਲ ਕਮਾਈ ਕੀਤੀ ਹੈਗੀ ਪੂਰੀ।
ਹੂੰ ਹੂੰ।
ਤੁਹਾਨੂੰ 60 ਸਾਲ ਕਮਾਈ 'ਚ ਪੂਰੇ ਤੁਸੀਂ ਸੈਟੀਸਫਾਈ ਹੈਗੇ ਹੋ ਵੀ ਮੈਂ ਮਿਹਨਤ ਕੀਤੀ ਹੈ ਕਿਸੇ ਦੀ?
ਹਾਂਜੀ ਹਾਂਜੀ ਹਾਂਜੀ, ਪੂਰੇ ਹਾਂ।
ਕੀ ਖੱਟਿਆ ਤੁਸੀਂ ਉਦੋਂ ਬਾਅਦ ਹੁਣ?
ਖੱਟਿਆ ਤਾਂ ਹੀ ਆ ਜੀ, ਆਹ ਬਾਲ ਬੱਚਾ ਪਾਲ ਲਿਆ ਆਪਦਾ, ਚੰਗਾ ਖਾਧਾ, ਚੰਗਾ ਹੁਕਮ ਕਮਾਇਆ।
ਹੂੰ।
ਕਿਸੇ ਨਾਲ ਪਿੰਡ 'ਚ ਪਿਆਰ ਬਹੁਤ ਆ।
ਠੀਕ ਹੈ। ਹੂੰ।
ਕਿਸੇ ਨਾਲ ਰੁੱਖਤ ਨਹੀਂ ਹੋਈ ਅੱਜ ਤੱਕ।
ਹੂੰ। ਇੱਜ਼ਤ ਖੱਟੀ ਹੈ।
ਨਾ ਹਾਂ ਵੀ ਹੁਣ ਵੀ ਚੰਗਾ ਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਵੀ ਕੋਈ ਕਿਸੇ ਨਾਲ ਹੋਗਾ।
ਹਾਂ। ਇੱਜ਼ਤ ਖੱਟੀ ਆ ਪੂਰੀ ਤੁਸੀਂ 35 ਸਾਲਾਂ ਦੇ ਸੀਰ 'ਚ।
ਹਾਂ ਹਾਂ ਹਾਂ। 35 ਹਾਂ।
ਹਾਂ, ਠੀਕ ਹੈਗਾ। ਤੇ
ਹੁਣ ਵੀ ਦਿਹਾੜੀ ਕਰਦੇ ਆ, ਮਤਲਬ ਹੁਣ ਵੀ ਨਹੀਂ ਕਿਸੇ ਨਾਲ ਵੀ ਆਪਣਾ ਹੋ ਜੇ।
ਹੂੰ। ਅਜੇ ਘਰੇ ਹੋਵੇ ਨਾ ਹੋਵੇ, ਤੁਹਾਨੂੰ ਦਿਹਾੜੀ ਤੇ ਅਗਲਾ ਘਰੇ ਭੇਜ ਦਿੰਦਾ ਵੀ ਜਾ ਕੇ ਸਾਡੇ ਕੰਮ ਕਰੇ।
ਹਾਂ ਹਾਂ। ਹਾਂ ਹਾਂਜੀ।
ਠੀਕ ਹੈਗਾ।
ਹੂੰ।
ਤੇ ਹੁਣ ਤੁਸੀਂ ਇਕੱਲੇ ਰਹਿੰਦੇ ਹੋਗੇ ਘਰੇ?
ਹਾਂਜੀ, ਮੁੰਡੇ ਮੈਂ ਮਤਲਬ ਵਿਆਹ ਕੇ ਮੈਂ ਅੱਡੋ ਅੱਡੀ ਕਰਤੇ ਸੀਗੇ।
ਹੂੰ।
ਵੱਡਾ ਮੁੰਡਾ ਮਰ ਗਿਆ ਸੀ ਤੇ ਉਹ ਜਦੋਂ ਮਰ ਗਿਆ ਤੇ ਬਹੂ ਮਤਲਬ ਬੱਚੇ ਛੱਡ ਗਈ ਸੀ ਦੋ, ਉਹ ਮੈਂ ਪਾਲੇ ਸੀਗੇ ਜੀ।
ਹੂੰ। ਠੀਕ ਹੈ।
ਹੂੰ।
ਹੁਣ ਤੁਸੀਂ ਉਹਨਾਂ ਬੱਚਿਆਂ ਨਾਲ ਰਹਿੰਦੇ ਹੋਗੇ।
ਹਾਂ, ਪੋਤੀ ਆ ਹੁਣ ਵਿਆਹੀ ਸੀਗੀ ਉਹ ਵੀ।
ਅੱਛਾ।
ਤੇ ਹੁਣ ਪ੍ਰਾਹੁਣਾ ਬਾਹਰ ਵਗ ਜਾਂਦਾ ਕੰਮ ਤੇ, ਪੋਤੀ ਬੱਚਿਆਂ ਨੂੰ ਲੈ ਕੇ ਇੱਥੇ ਆ ਗਈ ਮੇਰੇ ਕੋਲੇ।
ਹੂੰ। ਠੀਕ ਹੈਗਾ। ਤੇ ਤੁਸੀਂ ਇੱਥੇ ਰਹਿੰਦੇ ਹੋਗੇ ਹੁਣ?
ਹਾਂ ਹਾਂ।
ਠੀਕ ਹੈਗਾ। ਤੇ ਹੁਣ ਤੁਹਾਡਾ ਘਰ-ਬਾਰ ਕਿਹੋ ਜਿਹਾ, ਕਿੰਨੇ ਕਮਰੇ ਆ, ਕਿੰਨੇ?
ਕਮਰੇ ਦੋ ਆ ਜੀ, ਇੱਕ ਤਾਂ ਮਤਲਬ ਟੀ ਪਲਸਤਰ ਕਰਿਆ ਹੋਇਆਗਾ, ਇੱਕ ਰਹਿੰਦਾ ਹੈਗਾ, ਬੱਤਿਆਂ ਤੇ ਪਾਇਆ ਹੁਣ।
ਹੂੰ। ਹੂੰ। ਠੀਕ ਆ।
ਹੂੰ।
ਤੇ ਘਰੇ ਵਾਸ਼ਰੂਮ ਵਗੈਰਾ?
ਉਹ ਹਜੇ ਪਾਉਣ ਵਾਲਾ ਜੀ, ਮਤਲਬ ਸਾਡੀ ਪਹਿਲਾਂ ਵਾਲੇ ਜਿਵੇਂ ਆਪਾਂ ਆਰਜੀ ਜੀ ਕੱਢੀ ਹੁੰਦੀ ਹੈ, ਚਾਦਰਾਂ ਥੱਲੇ ਬਾਲ ਬਲ ਕੇ, ਉਹ ਹੈ ਜੀ ਹੁਣ ਪਾਉਣਾ ਬਣਾਉਣਾ ਉਹ।
ਹੂੰ। ਹੂੰ। ਠੀਕ ਆ। ਦੂਜੇ ਬੱਚਿਆਂ ਦੇ ਸਾਰਿਆਂ ਦੇ, ਚਾਰਾਂ ਦੇ ਤੁਹਾਡੇ ਘਰ-ਬਾਰ ਪੱਕੇ ਆ ਵਧੀਆ?
ਹਾਂ, ਸਾਰਿਆਂ ਦੇ ਘਰ ਬਾਰ ਤਾਂ ਪੱਕੇ ਹੀ ਸਾਰੇ।
ਹੂੰ।
ਠੀਕ ਹੈਗਾ।
ਦੋ ਦੇ ਤਾਂ ਹੈਗਾ ਬਾਥਰੂਮ ਬਣੇ ਹੋਏ ਸਾਡੇ, ਮਤਲਬ ਇੱਕ ਮੁੰਡੇ ਦੇ ਵੀ ਉਵੇਂ ਚੁੱਕੂ ਆ ਤੇ ਇੱਕ ਉਵੇਂ ਚੁੱਕੂ ਮੇਰੇ ਆ। ਕੰਧਾਂ ਬੜਾ ਕੱਢੀਆਂ ਜੀ ਅੱਡੋ।
ਠੀਕ ਹੈ। ਤੇ ਤੁਸੀਂ ਜ਼ਮੀਨ ਤੁਹਾਡੇ ਕੋਲੇ ਪਹਿਲਾਂ ਸੀਗੀ ਉਦੋਂ?
ਸੀਗੀ ਜੀ, ਹਾਂ। ਮਤਲਬ ਉਦੋਂ ਮਤਲਬ ਇੱਕ ਮੁੰਡਾ ਢਿੱਲਾ ਜਿਹਾ ਬਾਹਲਾ ਹੋ ਗਿਆ ਸੀਗਾ।
ਹਾਂ।
ਉਹ ਫਿਰ ਤੁਹਾਨੂੰ ਪਤਾ ਵੀ ਪੈਸੇ ਪੂਸੇ ਜੇ ਬਾਹਲੇ ਲੱਗ ਗਏ ਸੀ ਉਹਤੇ, 3 ਸਾਲ ਰਿਹਾ ਢਿੱਲਾ। ਤੇ ਫਿਰ ਉਦੋਂ ਵਿਕ ਗਈ ਜ਼ਮੀਨ।
ਠੀਕ ਹੈ। ਜਿਵੇਂ ਹੁਣ ਤੁਹਾਡੇ ਵਿਆਹ ਆਪ ਦਾ ਹੋਇਆ, ਕੁੜੀਆਂ ਦਾ ਕੀਤਾ, ਭੈਣਾਂ ਦਾ ਕੀਤਾ, ਐ ਮਦਦ ਕਰਦੇ ਰਹੇ ਜ਼ਿਮੀਂਦਾਰ ਤੁਹਾਡੀ?
ਹਾਂਜੀ। ਹਾਂ, ਪੂਰੀ ਜੀ, ਜਿੰਨੀ ਵੀ ਕਹਿ ਦਈਏ, ਹਾਂ।
ਠੀਕ ਹੈਗਾ।
ਐਂ ਕਹਿ ਦਿੰਦੇ ਵੀ ਕਿਸੇ ਦੇ ਘਰੇ ਨਾ ਜਾਵੇ ਕੋਈ।
ਠੀਕ ਹੈਗਾ।
ਤੇ ਸਾਨੂੰ ਦੱਸ ਦਿਓ ਗੱਲਬਾਤ ਕਿ ਵੀ ਤੇ ਤੂੰ ਕਿਸੇ ਦੇ ਜਾਣਾ ਨਹੀਂ।
ਜਿਵੇਂ ਹੁਣ ਤੁਸੀਂ ਪਸ਼ੂ ਰੱਖਦੇ ਸੀਗੇ ਜਾਂ ਹੋਰ ਹੈਗਾ, ਤੇ ਉਹਨਾਂ ਦੇ ਪਸ਼ੂਆਂ ਦੇ ਮਤਲਬ ਖਾਣ ਨੂੰ ਪਾਉਣ ਨੂੰ ਜਿਹੜਾ ਹੁੰਦਾ ਸੀਗਾ, ਉਹ ਫਿਰ ਆਪਦੇ ਤੁਹਾਡੇ ਬੀਜਿਆ ਹੁੰਦਾ ਸੀ ਕਿ ਮਤਲਬ ਜ਼ਿਮੀਂਦਾਰਾਂ ਦੀ ਮਦਦ ਹੀ ਕਰ ਦਿੰਦੇ ਸੀ?
ਹਾਂਜੀ। ਹਾਂਜੀ। ਜ਼ਿਮੀਂਦਾਰੀ ਮਦਦ ਕਰ ਦਿੰਦੇ ਸੀਗੇ, ਮਤਲਬ ਵੀ ਆਹ ਤੁਹਾਨੂੰ ਬੰਦਾ ਆਹ ਦੋ ਵੱਛੇ ਵੇਚਦੇ ਆ, ਚਾਰ ਵੱਛੇ ਮੈਂ ਬਈ ਤੈਨੂੰ ਦਿੱਤੇ ਹੈ, ਵੱਢ ਲਾ ਕਰਾ।
ਅੱਛਾ, ਠੀਕ ਹੈ। ਤੁਸੀਂ ਉਹਦੇ ਨਾਲ ਪਾਲੇ?
ਜਾਂ ਹਾਂ, ਜਾਂ ਮਤਲਬ ਉਦੋਂ ਖੋਤਣ ਖੋਤਣ ਨੂੰ ਬਹੁਤ ਸੀ ਆਮ, ਉਹ ਖੋਤ ਲੈਂਦੇ ਸੀਗੇ ਜੀ।
ਠੀਕ ਹੈਗਾ। ਤੇ ਹੁਣ ਤਾਂ ਘੱਟ ਹੀ, ਹੁਣ ਤਾਂ ਕਹਿੰਦੇ ਰਾਉਂਡ ਅਪ ਮਾਰ ਦਿੰਦੇ ਆ, ਹੈਂ?
ਹੁਣ ਤਾਂ ਮਤਲਬ ਉਹ ਸਾਰਾ ਪਈਆਂ ਚ ਨਹੀਂ ਛੱਡਦੇ, ਰਾਹਾਂ ਚ ਤਾਂ ਛੱਡਣੇ ਕੀ ਹੈ।
ਠੀਕ ਹੈਗਾ। ਤੇ ਇੱਕ ਹੁਣ ਜਿਹੜੇ ਨੌਜਵਾਨ ਆ, ਜਿਵੇਂ ਤੁਸੀਂ 70 ਸਾਲ ਦੇ ਹੋ ਕੇ ਵੀ ਹੁਣ ਜੇ ਥੱਕਦੇ ਨਹੀਂਗੇ, ਦਿਹਾੜੀ ਜਾਂਦੇ ਹੋਗੇ।
ਹਾਂਜੀ, ਹਾਂਜੀ।
ਤੇ ਹੁਣ ਉਹ ਕਹਿੰਦੇ ਕੰਮ ਹੈ ਨਹੀਂਗਾ ਪੰਜਾਬ 'ਚ ਜਾਂ ਹੋਰ ਹੈਗਾ, ਤੇ
ਕੰਮ ਤਾਂ ਬਥੇਰਾ ਜੀ, ਕੰਮ ਕਰਦੇ ਨਹੀਂ ਉਹ।
ਅੱਛਾ।
ਨਸ਼ੇ ਪੱਤਿਆਂ ਤੇ ਹੋ ਗਏ ਬੱਚੇ।
ਠੀਕ ਹੈ।
ਬਾਹਲੇ।
ਹਾਂ।
ਆਪ ਮੁਹਾਰੇ ਬੱਚੇ ਹੋ ਗਏ, ਮਾਂ ਪਿਓ ਦੀ ਮੰਨਦੇ ਨਹੀਂ ਜਵਾਕ।
ਕੀ ਤੁਸੀਂ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਹੁਣ ਤੁਸੀਂ?
ਅਸੀਂ ਤਾਂ ਜੀ ਬਥੇਰਾ ਕਹਿੰਦੇ ਆ ਵੀ ਤੁਸੀਂ ਕੰਮ ਕਰੋ।
ਊਂ ਆਮ ਸੱਥਾਂ 'ਚ ਬੈਠੇ ਆ ਮੁੰਡੇ ਜਾਂ ਹੋਰ ਹੈਗੇ
ਉਹ ਬਥੇਰਾ ਉਹਨਾਂ ਨੂੰ ਸਮਝਾਈਦਾ। ਹਾਂ। ਉਹ ਕਹਿੰਦੇ ਆ ਵੀ ਤੂੰ ਇਹ ਤਾਂ ਹੁਣ ਬੁੜ੍ਹਾ ਭਕਾਈ ਮਾਰਦਾ ਲੈ। ਕੋਈ ਆਖੇ ਕਿਹੜਾ ਲੱਗਦਾ ਕਿਸੇ ਦੇ।
ਠੀਕ। ਚਲੋ ਜੀ। ਇਹ ਸੀਗੇ ਆਪਣੇ ਨਾਲ ਪਿੰਡ ਮੰਡੀ ਕਲਾਂ ਦੇ ਸ਼ੇਰ ਸਿੰਘ, 70 ਸਾਲ ਉਮਰ ਹੋ ਗਈ ਇਹਨਾਂ ਦੀ। ਪਹਿਲਾਂ ਇਹਨਾਂ ਨੇ ਬੱਕਰੀਆਂ ਪਾਲੀਆਂ, 10 ਸਾਲ ਦੀ ਉਮਰ 'ਚ ਸ਼ੁਰੂ ਕੀਤਾ ਕੰਮ, 15 ਸਾਲ ਦੇ, 17 ਸਾਲ ਦੇ ਇਹ ਸੀਰ ਕਰਨ ਲੱਗ ਗਏ ਸੀ। ਪਾਲੀ ਤੋਂ ਸਫ਼ਰ ਸ਼ੁਰੂ ਕੀਤਾ ਇਹਨਾਂ ਨੇ, ਲਗਾਤਾਰ 35 ਸਾਲ ਇਹਨਾਂ ਨੇ ਫਿਰ ਜ਼ਿਮੀਂਦਾਰਾਂ ਨਾਲ ਸੀਰ ਕੀਤਾ। ਉਦੋਂ ਬਾਅਦ ਇਹਨਾਂ ਨੇ ਦੱਸਿਆ ਕਿ ਥੋੜ੍ਹੀ ਜਿਹੀ ਢੂਹੀ 'ਚ ਨੁਕਸ ਪੈਣ ਕਰਕੇ ਇਹਨਾਂ ਨੇ ਹੁਣ ਲਗਾਤਾਰ 22-23 ਸਾਲ ਹੋ ਗਏ ਦਿਹਾੜੀ ਕਰਦੇ ਹੈਗੇ। ਇਹ ਇਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਸੀਗਾ। ਧੰਨਵਾਦ ਜੀ।